ਮਾਨ ਸਰਕਾਰ ਦੇ ਸੰਗ ਦੋ ਹਜ਼ਾਰ ਚੌਵੀ ਦੇ ਸੋਹਣੇ ਰੰਗ, ਕੀਤੇ ਕੰਮ ਵੰਡੇ ਹਾਸੇ, ਪੰਜਾਬ ਦੀ ਖੁਸ਼ਹਾਲੀ ਪਹਿਲੀ ਮੰਗ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਮਾਨ ਸਰਕਾਰ ਨੇ ਪਿਛਲੇ ਪੌਣੇ ਤਿੰਨ ਸਾਲਾਂ 'ਚ ਪੰਜਾਬ ਵਿੱਚ ਕਈ ਬੇਮਿਸਾਲ ਕੰਮ ਕੀਤੇ ਹਨ।
ਮਜਾਲ ਹੈ ਕਿ ਇੱਕ ਦਿਨ 'ਚ ਤਿੰਨ ਜਾਂ ਚਾਰ ਥਾਵਾਂ ਤੇ ਨਾ ਗਿਆ ਹੋਵਾਂ, ਫਾਈਲਾਂ ਸਾਈਨ ਨਾ ਕੀਤੀਆਂ ਹੁਣ, ਕੋਈ ਫਾਈਲ ਪੈਂਡਿੰਗ ਪਈ ਹੋਵੇ, ਰਾਤ ਦੇ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਫਾਈਲਾਂ ਸਾਈਨ ਕਰਦਾ।
ਪਰ ਜੇ ਗੱਲ ਕਰੀਏ ਸਾਲ ਦੋ ਹਜ਼ਾਰ ਚੌਵੀ ਦੀ, ਤਾਂ ਇਹ ਸਾਲ ਪੰਜਾਬ ਅਤੇ ਪੰਜਾਬ ਵਾਸੀਆਂ ਲਈ ਬਹੁਤ ਹੀ ਖਾਸ ਸਾਬਿਤ ਹੋਇਆ ਹੈ, ਕਿਉਂਕਿ ਇਸ ਸਾਲ ਦੌਰਾਨ ਮਾਨ ਸਰਕਾਰ ਨੇ ਕਈ ਇਤਿਹਾਸਿਕ ਕੰਮ ਕਰਨ ਦੇ ਨਾਲ-ਨਾਲ ਕਈ ਅਹਿਮ ਫੈਸਲੇ ਵੀ ਲਏ, ਜੋ ਕਿ ਪੰਜਾਬ ਲਈ ਬਹੁਤ ਹੀ ਲਾਭਕਾਰੀ ਅਤੇ ਫਾਇਦੇਮੰਦ ਸਾਬਿਤ ਹੋਏ, ਜਿਸ ਦੀ ਗਵਾਹੀ ਅੱਜ ਪੰਜਾਬ ਦਾ ਹਰ ਵਰਗ ਭਰ ਰਿਹਾ ਹੈ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ, ਤੇ ਇਹ ਸਰਕਾਰ ਸਰ ਪੂਰੀ ਸਾਡੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ। ਪਹਿਲੀ ਸਰਕਾਰ ਤੁਸੀਂ ਸੋਚ ਵੀ ਨਹੀਂ ਸਕਦੇ ਸੀ।
ਆਓ ਨਜ਼ਰ ਮਾਰਦੇ ਹਾਂ ਸਾਲ ਦੋ ਹਜ਼ਾਰ ਚੌਵੀ ਵਿੱਚ ਮਾਨ ਸਰਕਾਰ ਵੱਲੋਂ ਪੰਜਾਬ 'ਚ ਕੀਤੇ ਬੇਮਿਸਾਲ ਕੰਮਾਂ ਉੱਤੇ।
ਪਹਿਲੀ ਵਾਰੀ ਭਰਤੀ ਦੇ ਫਾਰਮ ਭਰੇ ਸੀ, ਪਹਿਲੀ ਵਾਰ 'ਚ ਸਿਲੈਕਟ ਹੋਇਆ।
ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਸ਼੍ਰੀ ਹਰੀਕੋਟਾ ਲਾਂਚ ਦਿਖਾਣ ਲਈ ਲੈ ਕੇ ਗਏ।
ਪਹਿਲੀ ਵਾਰੀ ਹੋਇਆ ਕਿ ਏਸ਼ੀਅਨ ਗੇਮਸ ਜਾਣ ਵਾਸਤੇ ਸਾਨੂੰ ਪ੍ਰੈਪਰੇਸ਼ਨ ਲਈ ਕੈਸ਼ ਅਵਾਰਡ ਦਿੱਤਾ ਗਿਆ ਸੀ।
ਮੈਂ ਇਹ ਉਮੀਦ ਕਰਦਾ ਕਿ ਜਿਵੇਂ ਹੁਣ ਪੰਜਾਬ ਸਰਕਾਰ ਸਾਨੂੰ ਵਧੀਆ ਸਪੋਰਟ ਕਰ ਰਹੀ ਆ, ਸੋ ਐਵੇਂ ਹੀ ਹਮੇਸ਼ਾ ਕਰਦੀ ਰਹੇ।
ਹੁਣ ਪਹਿਲੀ ਸਰਕਾਰ ਆ ਜਿਹੜੀ ਚੌਵੀ ਚੌਵੀ ਘੰਟੇ ਲਾਈਟ ਚੱਲਦੀ ਹੈ ਕਿਸਾਨ ਦੇ ਹੱਕ ਲਈ।
ਸਾਨੂੰ ਪਾਣੀ ਦੀ ਮੌਜ ਆ ਗਈ, ਦਿਨੇ ਦਿਨੇ ਆਉਂਦੇ ਆ, ਆਰਾਮ ਨਾਲ ਲਾ ਕੇ ਵਗ ਜਾਂਦੇ, ਕੋਈ ਦਿੱਕਤ ਨਹੀਂ, ਰਾਤ ਨੂੰ ਨਹੀਂ ਆਉਣਾ ਪੈਂਦਾ।
ਫਿਨਲੈਂਡ ਜਾ ਕੇ ਅਸੀਂ ਸਿੱਖਿਆ ਕਿ ਜੋਇਫੁਲ ਲਰਨਿੰਗ ਅਸੀਂ ਕਿੱਦਾਂ ਕਰਵਾਉਣੀ ਆ, ਬੱਚਿਆਂ ਦਾ ਜਿਹੜਾ ਸਟੱਡੀ ਲਈ ਬਰਡਨ ਆ ਉਹ ਉਸ ਤੋਂ ਬਿਲਕੁਲ ਫ੍ਰੀ ਕਰ ਦੇਣਾ, ਹੈਪੀਨੈਸ ਬੱਚਿਆਂ ਦੇ ਵਿੱਚ ਲਿਆਉਣੀ। ਤੇ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡਾ ਜਿਹੜਾ ਚੇਂਜਸ ਹੋਇਆ, ਪਹਿਲਾਂ ਤਾਂ ਮੈਂ ਖੁਦ ਆਪਣੇ ਤੇ ਕਰਿਆ।
ਸਰ, ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਜੀ। ਜੋ ਨਵੇਂ ਇਨਵੈਸਟਰ ਹੈ ਜਾਂ ਕੋਈ ਵੀ ਮੇਰੇ ਵਰਗੇ ਮਿਡਲ ਕਲਾਸ ਤੋਂ ਉੱਠੇ ਹੋਏ ਬੰਦੇ ਆ, ਉਹਨਾਂ ਦੀ ਸਪੋਰਟ ਕਾਫੀ ਕਰ ਰਹੀ ਹੈ।
ਸਰਕਾਰ ਵਧੀਆ ਕੰਮ ਕਰ ਰਹੀ ਹੈ, ਬੀਇੰਗ ਏ ਬਿਲਡਰ ਅਸੀਂ ਬੜੇ ਖੁਸ਼ ਹਾਂ।
ਪੰਜਾਬ ਦੀ ਲਾਈਫਲਾਈਨ ਬਣੀ ਸੜਕ ਸੁਰੱਖਿਆ ਫੋਰਸ ਦੀ ਐਸਐਸਐਫ ਨੇ ਅੱਠ ਮਹੀਨਿਆਂ ਦੇ ਵਿੱਚ ਜਾਨਾਂ ਬਚਾਈਆਂ ਨੇ, ਹਜ਼ਾਰਾਂ ਜਾਨਾਂ ਦਾ ਅੰਕੜਾ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਇਸੇ ਸਾਲ ਐਸਐਸਐਫ ਦਾ ਗਠਨ ਕੀਤਾ। ਸੜਕਾਂ ਤੇ ਹੋਣ ਵਾਲੀਆਂ ਮੌਤਾਂ 'ਚ ਇਸ ਦੇ ਨਾਲ ਪੰਤਾਲੀ ਪਰਸੈਂਟ ਦੇ ਕਰੀਬ ਕਮੀ ਆ ਚੁੱਕੀ ਹੈ ਐਸਐਸਐਫ ਦੇ ਗਠਨ ਦੇ ਨਾਲ। ਪੰਦਰਾਂ ਮਿੰਟਾਂ ਦੇ ਵਿੱਚ ਟੀਮਸ ਮੌਕੇ ਤੇ ਪਹੁੰਚ ਰਹੀਆਂ ਨੇ, ਕੋਈ ਵੀ ਜ਼ਖਮੀ ਹੈ, ਸਹਾਇਤਾ ਦੇ ਲਈ ਐਸਐਸਐਫ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਮੁੱਢਲੀ ਸਹਾਇਤਾ ਪ੍ਰਦਾਨ ਕਰ ਰਹੀ ਹੈ।
ਸੂਬੇ ਦੀ ਖੁਸ਼ਹਾਲੀ ਅਤੇ ਤਰੱਕੀ ਸਰਕਾਰਾਂ ਦਾ ਫਰਜ਼ ਹੁੰਦਾ ਹੈ ਅਤੇ ਮਾਨ ਸਰਕਾਰ ਆਪਣੇ ਇਸ ਫਰਜ਼ ਨੂੰ ਬਾਖੂਬੀ ਨਿਭਾ ਰਹੀ ਹੈ। ਪਿਛਲੇ ਪੌਣੇ ਤਿੰਨ ਸਾਲਾਂ ਵਾਂਗ ਆਉਂਦੇ ਸਾਲਾਂ ਵਿੱਚ ਵੀ ਮਾਨ ਸਰਕਾਰ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਇਸੇ ਤਰ੍ਹਾਂ ਨਿਰੰਤਰ ਕੰਮ ਕਰਦੀ ਰਹੇਗੀ। ਆਸ ਕਰਦੇ ਹਾਂ ਆਉਣ ਵਾਲਾ ਨਵਾਂ ਸਾਲ ਸਭ ਲਈ ਨਵੀਆਂ ਉਮੀਦਾਂ ਤੇ ਖੁਸ਼ੀਆਂ ਭਰਿਆ ਹੋਏ।